ਹਾਂਜੀ, ਅੱਜ ਪਈ ਜਾਂਦੀ snow ਬਹੁਤ ਜ਼ਿਆਦਾ ਹੈ ਨਾ, ਤੜਕੇ ਦੀ ਪੈਣ ਲੱਗੀ ਆ। ਤੇ ਦੇਖੋ ਕੀ ਹਾਲ ਆ ਸੜਕਾਂ ਸੁੜਕਾਂ ਦਾ, ਦੇਖੋ ਚੜ੍ਹੀ ਪਈ ਆ ਸਾਰੇ ਕਿਤੇ। ਦੇਖੋ ਆ ਸੜਕ ਦੇਖ ਲਓ, ਤਾਂ ਡਰਾਈਵ ਹੌਲੀ ਹੈ ਨਾ, ਬਹੁਤ ਜ਼ਿਆਦਾ ਪਈ ਜਾਂਦੀ ਆ, ਅੱਜ ਤੜਕੇ ਦੀ ਪੈਣ ਲੱਗੀ ਆ। ਦੇਖੋ ਗੱਡੀਆਂ ਦਾ ਕੀ ਹਾਲ ਆ। ਤਾਂ ਦੇਖੋ ਸਾਰਾ ਕੁਝ ਢਕਿਆ ਪਿਆ snow ਨਾਲ, ਚਿੱਟਾ ਚਿੱਟਾ ਹੋਇਆ ਪਿਆ। ਇਹ ਆ ਕੰਮ ਇੱਥੋਂ ਦੇ। ਤੇ ਦੇਖੋ ਇੱਧਰ ਆਪਣੀ ਸ਼ਾਪ ਦੇ ਚਾਰ ਚੁਫੇਰੇ ਗੱਡੀਆਂ ਦਾ ਕੀ ਹਾਲ ਆ। ਅੱਜ ਤੜਕੇ ਦੀ ਪੈਣ ਲੱਗੀ ਆ। ਆਪਾਂ ਹੁਣ ਲੈ ਕੇ ਜਾਣੀ ਆ ਉਹ ਲੈਂਡ ਰੋਵਰ, ਅੰਦਰ ਲੈ ਕੇ ਜਾਣੀ ਆ। ਤੇ ਇਹ ਤੋਂ snow ਪਹਿਲਾਂ ਲਾਹੀ ਪਾਸੇ ਕਰੀ, ਤੇ ਜੇ ਐਂ ਲੈ ਜਾਂਦੇ ਆ ਤਾਂ ਫਿਰ ਅੰਦਰ ਤੁਹਾਨੂੰ ਦਿਖਾਇਆ ਸੀਗਾ ਵੀ ਬਹੁਤ ਜ਼ਿਆਦਾ ਪਾਣੀ ਮੰਨ ਲਓ ਪਿਘਲੀ ਜਾਂਦੀ ਹੈ ਫਿਰ ਹਨਾ। ਤੇ ਇਹ ਤੋਂ ਪਹਿਲਾਂ ਲਾਹ ਕੇ ਲਿਜਾਣਾ ਪੈਂਦਾ, ਪਹਿਲਾਂ ਬੁਰਸ਼ ਮਾਰ ਕੇ ਸਾਰੀ, ਤੇ ਇੰਨੇ 'ਚ ਬਸ ਸਹੀ ਹੋ ਜਾਂਦਾ, ਲਹਿ ਜਾਂਦੀ ਆ। ਤੇ snow ਦੇ ਵਿੱਚ ਥੋੜ੍ਹਾ ਜਿਹਾ ਟੈਂਪਰੇਚਰ ਹੁੰਦਾ ਘੱਟ, ਤੇ ਜਦੋਂ ਇਹ ਪੈ ਕੇ ਹਟ ਗਈ, ਕੱਲ੍ਹ ਨੂੰ ਦੇਖਿਓ ਫੱਟੇ ਫੱਟੇ ਚੱਕਦਾ, ਕੱਲ੍ਹ ਨੂੰ ਫੁੱਲ ਮਾਈਨਸ ਚੱਲਿਆ ਜਾਣਾ। ਇੱਥੇ ਤਾਂ ਹੀ ਗਰਾਜਾਂ ਦੇ ਅੰਦਰ ਕੰਮ ਹੁੰਦਾ, ਗਰਾਜ ਜ਼ਰੂਰੀ ਹੈ ਇੱਥੇ, ਗਰਾਜਾਂ ਦੇ ਅੰਦਰ ਕੰਮ ਤਾਂ ਹੀ ਹੁੰਦਾ। ਬਾਹਰ ਇਹਦੇ ਇੱਥੇ ਕੈਨੇਡਾ ਦੇ ਹਾਲ ਆਹ। ਤਾਂ ਇੱਥੇ ਹਰ ਮੌਸਮ 'ਚ, ਗਰਮੀਆਂ 'ਚ ਇੱਥੇ ਮੀਂਹ ਬਹੁਤ ਜ਼ਿਆਦਾ ਪੈਂਦੇ ਆ, ਤਾਂ ਹੁਣ ਇੱਥੇ ਮੰਨ ਲਓ ਵੀ ਠੰਡ ਬਹੁਤ ਜ਼ਿਆਦਾ ਆ, snow ਬਹੁਤ ਪੈਂਦੀ ਆ, ਤਾਂ ਹਰ ਇੱਥੇ ਗਰਾਜ ਬਹੁਤ ਜ਼ਿਆਦਾ ਜ਼ਰੂਰੀ ਹੈ। ਤਾਂ ਹਰ ਕੰਮ ਇੱਥੇ ਤਾਂ ਹੀ ਗਰਾਜ 'ਚ ਹੀ ਹੁੰਦਾ। ਫੈਕਟਰੀਆਂ ਫੁਕਟਰੀਆਂ 'ਚ ਵੀ ਗਰਾ ਫੈਕਟਰੀਆਂ 'ਚ ਫੈਕਟਰੀਆਂ 'ਚ ਜਿਹੜਾ ਕੰਮ ਉਹਦੇ 'ਚ ਤਾਂ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਵੀ ਕਦੋਂ ਦਿਨ ਕਦੋਂ ਰਾਤ, ਹੀਟ ਚੱਲਦੀ ਹੁੰਦੀ ਅੰਦਰ। ਤੇ ਮਕੈਨਿਕ ਹਰ ਹਰ ਚੀਜ਼ ਵਾਸਤੇ ਗਰਾਜ ਜ਼ਰੂਰੀ ਹੈ ਇੱਥੇ। ਗਰਾਜਾਂ ਦੇ ਵਿੱਚ ਆਪਣੇ ਇੰਡੀਆ 'ਚ ਉੱਥੇ ਤਾਂ ਮੀਂਹ ਵੀ ਨਹੀਂ ਆਉਂਦਾ, ਤਾਂ ਹੀ ਉੱਥੇ ਬਾਹਰ ਹੀ ਚੱਕੀ ਜਾਂਦੇ ਕੰਮ। ਤਾਂ ਇੱਥੇ ਠੰਡ ਬਹੁਤ ਜ਼ਿਆਦਾ ਹੋ ਜਾਂਦੀ, ਮਾਈਨਸ ਹੁਣ ਟੈਂਪਰੇਚਰ ਤੀਹ 'ਚ ਜਾ ਵੜਨਾ ਕੰਮ। ਤਾਂ ਐਤਕੀ ਪਹਿਲਾਂ ਪੈਣ ਲੱਗ ਗਈ ਥੋੜ੍ਹੀ ਜਿਹੀ। ਹੁਣ ਆਪਾਂ ਇਹਨੂੰ ਲੈ ਕੇ ਚੱਲਦੇ ਹਾਂ ਅੰਦਰ, ਪਿਛਲੇ ਪਿਛਲੇ ਗੇਟ ਵਿੱਚ ਦੀ ਵਾੜਦੇ ਹਾਂ। ਪਿਛਲੇ ਵਿੱਚ ਦੀ ਵਾੜਨੀ ਮਾੜੀ ਜਿਹੀ ਧਿਆਨ ਨਾਲ ਪਊਗੀ, ਇੱਥੋਂ ਮੋੜ ਕੇ ਵਾੜਨੀ ਪੈਂਦੀ ਹੈ ਇਸ ਲੋਟ ਹੌਲੀ ਹੌਲੀ। ਤੇ ਜਾ ਵੜੂਗੀ। ਊਂ ਤਾਂ ਗੱਡੀ ਭਾਰੀ ਹੈ। ਔਰ ਇਹ ਗੇਟ, ਇੱਥੇ snow ਹੀ snow ਆ। ਆਪਾਂ ਬੈਕ ਕਰਦੇ ਹਾਂ, ਇਹਦੀ ਜਾ ਵੜਨਾ। ਹੌਲੀ ਗੱਡੀ ਦਾ ਔਖਾ ਹੋ ਜਾਂਦਾ, ਹੌਲੀ ਗੱਡੀ ਬਹੁਤ ਔਖੀ ਜਦੋਂ ਇੱਥੇ snow ਜੰਮ ਗਈ ਨਾ, ਪਈ ਜਾਂਦੀ ਚ ਵੈਸੇ ਕਰ ਜਾਂਦੀ ਹੈ ਕੰਮ ਖਿਚਾਈ। ਹੁਣ ਜਦੋਂ ਜੰਮ ਗਈ, ਕੱਲ੍ਹ ਨੂੰ ਗੱਡੀਆਂ ਇੱਥੋਂ ਦੀ ਲਿਜਾਣੀਆਂ ਸਾਨੂੰ ਔਖੀਆਂ ਹੋ ਜਾਣਗੀਆਂ।
ਆ ਦੇਖੋ, ਇਹ ਕੁਛ ਹੈ ਭਾਰੀ, ਤਾਂ ਕਰਕੇ ਇਹ ਹੌਲੀ ਹੌਲੀ ਆਰਾਮ ਨਾਲ ਸਲੋ ਰੇਸ ਤੇ ਇੱਥੋਂ ਦੀ ਲਿਜਾਣੀ ਪੈਂਦੀ ਹੈ ਗੱਡੀ। ਤੇ ਹੁਣ ਗੇਟ ਹੋ ਜਾਊਗਾ ਓਪਨ, ਜਾਂ ਆਪਾਂ ਨੂੰ ਆਪ ਖੋਲ ਕੇ ਆਉਣਾ ਪਊਗਾ। ਦੇਖਿਆ ਨਹੀਂ ਹੋਣਾ ਕਿਸੇ ਨੇ, ਇਹਦਾ ਹਾਰਨ ਵੀ ਨਹੀਂ ਵੱਜਦਾ। ਆ ਵੱਜ ਗਿਆ, ਗੇਟ ਖੋਲ ਦੇਣਗੇ। ਹੁਣ ਲੈ ਕੇ ਚੱਲਦੇ ਹਾਂ ਅੰਦਰ। ਚਲੋ ਬਾਈ, ਅੰਦਰ ਸੇ ਖੁੱਲ ਗਿਆ।